ਹਾਈਲਾਈਟ ਉਹ ਹੁੰਦੇ ਨੇ ਜਿਨ੍ਹਾਂ ਕੋਲੇ ਟੈਲੈਂਟ ਨਹੀਂ, ਜਿਨ੍ਹਾਂ ਦੀ ਫੈਨ ਫੋਲੋਇੰਗ ਹੈ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਤੁਹਾਡੇ ਕੋਲੇ ਹੁਣ ਫੈਨ ਫੋਲੋਇੰਗ ਹੋਣੀ ਚਾਹੀਦੀ ਹੈ, ਟੈਲੈਂਟ ਭਾਵੇਂ ਨਾ ਹੋਵੇ। ਉੱਥੇ ਮਾਫੀਆ ਕੀ ਕਰ ਲੂਗਾ? ਮਾਫੀਆ ਖੁਦ ਵਿਚਾਰੇ ਇਨਫਲੂਐਂਸਰਾਂ ਨੂੰ ਬੁਲਾ ਕੇ ਪ੍ਰਮੋਸ਼ਨਾਂ ਕਰਾ ਰਹੇ, ਫਿਲਮਾਂ 'ਚ ਉਹਨਾਂ ਨੂੰ ਲੈ ਰਹੇ ਨੇ ਜਿਨ੍ਹਾਂ 'ਚ ਟੈਲੈਂਟ ਨਹੀਂ ਹੈ, ਸਿਰਫ ਉਹਨਾਂ ਦੀ ਫੈਨ ਫੋਲੋਇੰਗ ਹੈ ਤੇ ਲੋਕੀ ਉਹਨਾਂ ਨੂੰ ਦੇਖਣ ਲਈ ਥੀਏਟਰ ਪਹੁੰਚਣਗੇ। ਤੁਹਾਡੀ ਐਕਟਿੰਗ 'ਚ ਦਮ ਨਹੀਂ ਰਹਿ ਗਿਆ? ਮੈਨੂੰ ਗਾਲਾਂ ਪੈਣਗੀਆਂ, ਕੱਢੋ।
ਇਹਨਾਂ ਨੂੰ। ਅੱਛਾ, ਸਟੇਜ ਦੇ ਉੱਤੇ ਜਦੋਂ ਮੈਂ ਗੱਲ ਕੀਤੀ ਸੀ ਕਿ ਇੰਤਜ਼ਾਰ ਰਹਿੰਦਾ ਸੀ, ਜਦੋਂ ਕੋਈ ਚੰਗੀ ਗਾਇਕੀ ਕਰਨ ਵਾਸਤੇ ਕੋਈ ਪਹੁੰਚਦਾ ਸੀ, ਉਹਦਾ ਇੰਤਜ਼ਾਰ ਰਹਿੰਦਾ ਸੀ ਲੋਕਾਂ ਨੂੰ ਬੇਸਬਰੀ ਦੇ ਨਾਲ। ਅੱਜ ਇੰਤਜ਼ਾਰ ਕਿਹਨਾਂ ਦਾ ਰਹਿੰਦਾ ਸਟੇਜ ਦੇ ਉੱਤੇ ਜਦੋਂ ਕੋਈ ਆਣਾ ਹੁੰਦਾ ਤੇ ਕਿਹਦਾ ਇੰਤਜ਼ਾਰ ਜ਼ਿਆਦਾ ਰਹਿੰਦਾ ਤੁਹਾਡੇ ਹਿਸਾਬ ਨਾਲ?
ਜਿਹੜੇ ਇਨਫਲੂਐਂਸਰ, ਜਿਨ੍ਹਾਂ ਨੂੰ ਰੱਬ ਮਾਫ ਕਰੇ, ਉਹਨਾਂ ਦੀ ਬਹੁਤ ਚੜ੍ਹਾਈ ਹੈ ਤੇ ਉਹ ਇਦਾਂ ਹੀ ਉਹਨਾਂ ਦੀ ਚੜ੍ਹਾਈ ਬਰਕਰਾਰ ਰਵੇ, ਫਿਰ ਮੈਂ ਨਾਮ ਨਹੀਂ ਲੈਣਾ। ਹੁਣ ਹਾਈਲਾਈਟ ਉਹ ਹੁੰਦੇ ਨੇ ਜਿਨ੍ਹਾਂ ਕੋਲੇ ਟੈਲੈਂਟ ਨਹੀਂ, ਜਿਨ੍ਹਾਂ ਦੀ ਫੈਨ ਫੋਲੋਇੰਗ ਹੈ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਤੁਹਾਡੇ ਕੋਲੇ ਹੁਣ ਫੈਨ ਫੋਲੋਇੰਗ ਹੋਣੀ ਚਾਹੀਦੀ ਹੈ, ਟੈਲੈਂਟ ਭਾਵੇਂ ਨਾ ਹੋਵੇ। ਉੱਥੇ ਮਾਫੀਆ ਕੀ ਕਰ ਲੂਗਾ? ਮਾਫੀਆ ਖੁਦ ਵਿਚਾਰੇ ਇਨਫਲੂਐਂਸਰਾਂ ਨੂੰ ਬੁਲਾ ਕੇ ਪ੍ਰਮੋਸ਼ਨਾਂ ਕਰਾ ਰਹੇ। ਜਿਹੜੇ ਮਾਫੀਆਜ਼ ਨੇ ਨਾ, ਉਹਨਾਂ ਨੂੰ ਵੀ ਇਨਫਲੂਐਂਸਰਸ ਦੀ ਲੋੜ ਪੈ ਰਹੀ ਹੈ। ਉਹ ਆਪਣੀਆਂ ਫਿਲਮਾਂ 'ਚ ਉਹਨਾਂ ਨੂੰ ਲੈ ਰਹੇ ਨੇ ਜਿਨ੍ਹਾਂ 'ਚ ਟੈਲੈਂਟ ਨਹੀਂ ਹੈ, ਸਿਰਫ ਉਹਨਾਂ ਦੀ ਫੈਨ ਫੋਲੋਇੰਗ ਹੈ ਤੇ ਲੋਕੀ ਉਹਨਾਂ ਨੂੰ ਦੇਖਣ ਲਈ ਥੀਏਟਰ ਪਹੁੰਚਣਗੇ। ਤੁਹਾਡੀ ਐਕਟਿੰਗ 'ਚ ਦਮ ਨਹੀਂ ਰਹਿ ਗਿਆ ਕਿ ਤੁਹਾਡੇ ਪ੍ਰਮੋਸ਼ਨ 'ਚ ਦਮ ਨਹੀਂ, ਤੁਹਾਨੂੰ ਇਨਫਲੂਐਂਸਰਾਂ ਦੀ ਲੋੜ ਪੈ ਰਹੀ ਹੈ। ਉਹ ਵੀ ਉਹ ਇਨਫਲੂਐਂਸਰ, ਨਾ ਉਹਨਾਂ ਨੂੰ ਗਾਇਕੀ ਹੈ, ਨਾ ਉਹਨਾਂ ਕੋਲ ਲੁੱਕਸ ਹੈ, ਨਾ ਉਹਨਾਂ ਕੋਲ ਟੈਲੈਂਟ ਹੈ, ਸਿਰਫ ਉਹਨਾਂ ਕੋਲ ਫੈਨ ਫੋਲੋਇੰਗ ਹੈ।
ਅੱਛਾ, ਲੱਗਦਾ ਕਿ ਇਹਨਾਂ ਨੂੰ ਦੇਖਣ ਤੋਂ ਬਾਅਦ
ਮੈਨੂੰ ਗਾਲਾਂ ਪੈਣਗੀਆਂ, ਕੱਢੋ।
ਇਹਨਾਂ ਨੂੰ ਗਾਲਾਂ ਤੇ ਚਲੋ ਪੈਣੀਆਂ ਹੀ ਆ, ਮੈਨੂੰ ਵੀ ਨਾਲ ਤੁਹਾਨੂੰ ਵੀ।
ਸਰ ਦੇਖੋ, ਪਤਾ ਕੀ ਗੱਲ ਹੈ, ਗਾਲਾਂ ਪੈਣ ਨਾਲ ਮੈਂ ਚਲੋ
ਤੇ ਪਹਿਲੇ ਦੱਸ ਦਿੱਤਾ ਕਿ ਗਾਲਾਂ ਪੈਣ ਨਾਲ ਹੀ ਹਾਈਲਾਈਟ ਹੁੰਦਾ ਕੰਮ।
ਦੇਖੋ, ਮੈਂ ਮਾਫੀ ਮੰਗਦੀ ਹਾਂ, negative publicity is also publicity. ਕਹਿੰਦੇ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ ਤੇ ਨਿੰਦਕ ਡੁੱਬੇ ਮੁਤਰੇ ਪਾਰ। ਮੈਂ ਇਹ ਚੀਜ਼ ਨੂੰ ਹੁਣ ਲੈ ਕੇ ਚੱਲ ਰਹੀ ਹਾਂ, ਅਸੀਂ ਆਪੇ ਪਾਰ ਲੱਗਣਾ, ਕਿਉਂਕਿ ਉਹ ਨਿੰਦਾ ਇੰਨੀ ਮਿਲੂਗੀ ਮੈਨੂੰ, ਇੰਨੀ ਮਿਲੂਗੀ, ਮੈਂ ਉਨੀ ਹਾਈਲਾਈਟ ਹੋ ਜਾਊਂਗੀ, ਮੈਂ ਪਾਰ ਲੱਗ ਹੀ ਜਾਣਾ। ਨਿੰਦਕ ਬੈਠੇ ਘਰੇ ਫਿਰ ਨਿੰਦਾ ਹੀ ਕਰਦੇ ਰਹਿ ਜਾਣਗੇ। ਹਾਈਲਾਈਟ ਉਹ ਹੁੰਦੇ ਨੇ ਜਿਨ੍ਹਾਂ ਕੋਲੇ ਟੈਲੈਂਟ ਨਹੀਂ, ਜਿਨ੍ਹਾਂ ਦੀ ਫੈਨ ਫੋਲੋਇੰਗ ਹੈ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਤੁਹਾਡੇ ਕੋਲੇ ਹੁਣ ਫੈਨ ਫੋਲੋਇੰਗ ਹੋਣੀ ਚਾਹੀਦੀ ਹੈ, ਟੈਲੈਂਟ ਭਾਵੇਂ ਨਾ ਹੋਵੇ। ਉੱਥੇ ਮਾਫੀਆ ਕੀ ਕਰ ਲੂਗਾ? ਮਾਫੀਆ ਖੁਦ ਵਿਚਾਰੇ ਇਨਫਲੂਐਂਸਰਾਂ ਨੂੰ ਬੁਲਾ ਕੇ ਪ੍ਰਮੋਸ਼ਨਾਂ ਕਰਾ ਰਹੇ, ਫਿਲਮਾਂ 'ਚ ਉਹਨਾਂ ਨੂੰ ਲੈ ਰਹੇ ਨੇ ਜਿਨ੍ਹਾਂ 'ਚ ਟੈਲੈਂਟ ਨਹੀਂ ਹੈ, ਸਿਰਫ ਉਹਨਾਂ ਦੀ ਫੈਨ ਫੋਲੋਇੰਗ ਹੈ ਤੇ ਲੋਕੀ ਉਹਨਾਂ ਨੂੰ ਦੇਖਣ ਲਈ ਥੀਏਟਰ ਪਹੁੰਚਣਗੇ। ਤੁਹਾਡੀ ਐਕਟਿੰਗ 'ਚ ਦਮ ਨਹੀਂ ਰਹਿ ਗਿਆ? ਮੈਨੂੰ ਗਾਲਾਂ ਪੈਣਗੀਆਂ, ਕੱਢੋ।
ਇਹਨਾਂ ਨੂੰ। ਅੱਛਾ, ਸਟੇਜ ਦੇ ਉੱਤੇ ਜਦੋਂ ਮੈਂ ਗੱਲ ਕੀਤੀ ਸੀ ਕਿ ਇੰਤਜ਼ਾਰ ਰਹਿੰਦਾ ਸੀ, ਜਦੋਂ ਕੋਈ ਚੰਗੀ ਗਾਇਕੀ ਕਰਨ ਵਾਸਤੇ ਕੋਈ ਪਹੁੰਚਦਾ ਸੀ, ਉਹਦਾ ਇੰਤਜ਼ਾਰ ਰਹਿੰਦਾ ਸੀ ਲੋਕਾਂ ਨੂੰ ਬੇਸਬਰੀ ਦੇ ਨਾਲ। ਅੱਜ ਇੰਤਜ਼ਾਰ ਕਿਹਨਾਂ ਦਾ ਰਹਿੰਦਾ ਸਟੇਜ ਦੇ ਉੱਤੇ ਜਦੋਂ ਕੋਈ ਆਣਾ ਹੁੰਦਾ ਤੇ ਕਿਹਦਾ ਇੰਤਜ਼ਾਰ ਜ਼ਿਆਦਾ ਰਹਿੰਦਾ ਤੁਹਾਡੇ ਹਿਸਾਬ ਨਾਲ?
ਜਿਹੜੇ ਇਨਫਲੂਐਂਸਰ, ਜਿਨ੍ਹਾਂ ਨੂੰ ਰੱਬ ਮਾਫ ਕਰੇ, ਉਹਨਾਂ ਦੀ ਬਹੁਤ ਚੜ੍ਹਾਈ ਹੈ ਤੇ ਉਹ ਇਦਾਂ ਹੀ ਉਹਨਾਂ ਦੀ ਚੜ੍ਹਾਈ ਬਰਕਰਾਰ ਰਵੇ, ਫਿਰ ਮੈਂ ਨਾਮ ਨਹੀਂ ਲੈਣਾ। ਹੁਣ ਹਾਈਲਾਈਟ ਉਹ ਹੁੰਦੇ ਨੇ ਜਿਨ੍ਹਾਂ ਕੋਲੇ ਟੈਲੈਂਟ ਨਹੀਂ, ਜਿਨ੍ਹਾਂ ਦੀ ਫੈਨ ਫੋਲੋਇੰਗ ਹੈ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਤੁਹਾਡੇ ਕੋਲੇ ਹੁਣ ਫੈਨ ਫੋਲੋਇੰਗ ਹੋਣੀ ਚਾਹੀਦੀ ਹੈ, ਟੈਲੈਂਟ ਭਾਵੇਂ ਨਾ ਹੋਵੇ। ਉੱਥੇ ਮਾਫੀਆ ਕੀ ਕਰ ਲੂਗਾ? ਮਾਫੀਆ ਖੁਦ ਵਿਚਾਰੇ ਇਨਫਲੂਐਂਸਰਾਂ ਨੂੰ ਬੁਲਾ ਕੇ ਪ੍ਰਮੋਸ਼ਨਾਂ ਕਰਾ ਰਹੇ। ਜਿਹੜੇ ਮਾਫੀਆਜ਼ ਨੇ ਨਾ, ਉਹਨਾਂ ਨੂੰ ਵੀ ਇਨਫਲੂਐਂਸਰਸ ਦੀ ਲੋੜ ਪੈ ਰਹੀ ਹੈ। ਉਹ ਆਪਣੀਆਂ ਫਿਲਮਾਂ 'ਚ ਉਹਨਾਂ ਨੂੰ ਲੈ ਰਹੇ ਨੇ ਜਿਨ੍ਹਾਂ 'ਚ ਟੈਲੈਂਟ ਨਹੀਂ ਹੈ, ਸਿਰਫ ਉਹਨਾਂ ਦੀ ਫੈਨ ਫੋਲੋਇੰਗ ਹੈ ਤੇ ਲੋਕੀ ਉਹਨਾਂ ਨੂੰ ਦੇਖਣ ਲਈ ਥੀਏਟਰ ਪਹੁੰਚਣਗੇ। ਤੁਹਾਡੀ ਐਕਟਿੰਗ 'ਚ ਦਮ ਨਹੀਂ ਰਹਿ ਗਿਆ ਕਿ ਤੁਹਾਡੇ ਪ੍ਰਮੋਸ਼ਨ 'ਚ ਦਮ ਨਹੀਂ, ਤੁਹਾਨੂੰ ਇਨਫਲੂਐਂਸਰਾਂ ਦੀ ਲੋੜ ਪੈ ਰਹੀ ਹੈ। ਉਹ ਵੀ ਉਹ ਇਨਫਲੂਐਂਸਰ ਨਾ ਉਹਨਾਂ ਨੂੰ ਗਾਇਕੀ ਹੈ, ਨਾ ਉਹਨਾਂ ਕੋਲ ਲੁੱਕਸ ਹੈ, ਨਾ ਉਹਨਾਂ ਕੋਲ ਟੈਲੈਂਟ ਹੈ, ਸਿਰਫ ਉਹਨਾਂ ਕੋਲ ਫੈਨ ਫੋਲੋਇੰਗ ਹੈ।
ਅੱਛਾ, ਲੱਗਦਾ ਕਿ ਇਹਨਾਂ ਨੂੰ ਦੇਖਣ ਤੋਂ ਬਾਅਦ
ਮੈਨੂੰ ਗਾਲਾਂ ਪੈਣਗੀਆਂ, ਕੱਢੋ।
ਇਹਨਾਂ ਨੂੰ ਗਾਲਾਂ ਤੇ ਚਲੋ ਪੈਣੀਆਂ ਹੀ ਆ, ਮੈਨੂੰ ਵੀ ਨਾਲ ਤੁਹਾਨੂੰ ਵੀ।
ਸਰ ਦੇਖੋ, ਪਤਾ ਕੀ ਗੱਲ ਹੈ, ਗਾਲਾਂ ਪੈਣ ਨਾਲ ਮੈਂ ਚਲੋ
ਤੇ ਪਹਿਲੇ ਦੱਸ ਦਿੱਤਾ ਕਿ ਗਾਲਾਂ ਪੈਣ ਨਾਲ ਹੀ ਹਾਈਲਾਈਟ ਹੁੰਦਾ ਕੰਮ।
ਦੇਖੋ, ਮੈਂ ਮਾਫੀ ਮੰਗਦੀ ਹਾਂ, negative publicity is also publicity. ਕਹਿੰਦੇ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ ਤੇ ਨਿੰਦਕ ਡੁੱਬੇ ਮੁਤਰੇ ਪਾਰ। ਮੈਂ ਇਹ ਚੀਜ਼ ਨੂੰ ਹੁਣ ਲੈ ਕੇ ਚੱਲ ਰਹੀ ਹਾਂ, ਅਸੀਂ ਆਪੇ ਪਾਰ ਲੱਗਣਾ, ਕਿਉਂਕਿ ਉਹ ਨਿੰਦਾ ਇੰਨੀ ਮਿਲੂਗੀ ਮੈਨੂੰ, ਇੰਨੀ ਮਿਲੂਗੀ, ਮੈਂ ਉਨੀ ਹਾਈਲਾਈਟ ਹੋ ਜਾਊਂਗੀ, ਮੈਂ ਪਾਰ ਲੱਗ ਹੀ ਜਾਣਾ। ਨਿੰਦਕ ਬੈਠੇ ਘਰੇ ਫਿਰ ਨਿੰਦਾ ਹੀ ਕਰਦੇ ਰਹਿ ਜਾਣਗੇ।